ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਕੀ ਸਾਡੀ ਗੁਰਬਾਣੀ ਚਮਤਕਾਰਾਂ ਨੂੰ ਮੰਨਦੀ ਹੈ? ਸਤਿਕਾਰਯੋਗ ਵੀਰੋ, ਸਾਡੇ ਮਨੁੱਖਾਂ ਦੇ ਮਨ ਦੀ ਪ੍ਰਵਿਰਤੀ ਕੁਝ ਅਜਿਹੀ ਹੈ ਕਿ ਜੇਕਰ ਸਾਨੂੰ ਕੋਈ ਚਮਤਕਾਰ ਵਰਗੀ ਕੋਈ ਗੱਲ ਸੁਣਾ ਦੇਵੇ ਤਾਂ ਅਸੀਂ ਝੱਟ ਹੀ ਉਸ ਗੱਲ ਨੂੰ ਸੱਚੀ ਮੰਨ ਲੈਂਦੇ ਹਾਂ। ਪੁਜਾਰੀਵਾਦ ਲਾਣੇ ਦਾ ਇਸ ਕੰਮ ਵਾਲੇ ਪਾਸੇ ਪੂਰਾ ਜ਼ੋਰ ਲੱਗਿਆ ਹੋਇਆ ਹੈ। ਇਹ ਗੱਲ ਅੰਗਰੇਜ਼ਾਂ ਵੇਲੇ ਤੋਂ ਹੀ ਸ਼ੁਰੂ ਹੋ ਗਈ ਸੀ ਕਿ ਸਿੱਖਾਂ ਨੂੰ ਗੁਰਬਾਣੀ ਨਾਲੋਂ ਕਿਵੇਂ ਤੋੜਿਆ ਜਾਵੇ। ਇਸੇ ਮਕਸਦ ਨਾਲ ਉਹਨਾਂ ਨੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੈਰਲਲ ਕੁਝ ਲੋਕਾਂ ਨੂੰ ਧਨ ਦੌਲਤ ਦਾ ਲਾਲਚ ਦੇ ਕੇ ਉਹਨਾਂ ਕੋਲੋਂ ਕੁਝ ਕਿਤਾਬਾਂ ਲਿਖਵਾਈਆਂ, ਜਿਨ੍ਹਾਂ ਕਿਤਾਬਾਂ ਦੇ ਨਾਂ ਨਾਲ ਗ੍ਰੰਥ ਸ਼ਬਦ ਨੂੰ ਜੋੜ ਦਿੱਤਾ। ਮਤਲਬ ਇਹਨਾਂ ਕਿਤਾਬਾਂ ਨੂੰ ਕਿਤਾਬ ਕਿਤਾਬ ਜਾਂ ਕਿਤਾਬਾਂ ਕਹਿਣ ਦੀ ਬਜਾਏ ਗ੍ਰੰਥ ਕਹਿਣਾ ਸ਼ੁਰੂ ਕਰ ਦਿੱਤਾ। ਇਸ ਗ੍ਰੰਥ ਸ਼ਬਦ ਦਾ ਭੁਲੇਖਾ ਖਾ ਕੇ ਇੱਕ ਤਾਂ ਸਾਡੇ ਲੋਕਾਂ ਨੇ ਡਰਦੇ ਮਾਰਿਆਂ ਨੇ ਇਹਨਾਂ ਗ੍ਰੰਥਾਂ ਦਾ ਵਿਰੋਧ ਹੀ ਨਹੀਂ ਕੀਤਾ। ਦੂਸਰਾ, ਗ੍ਰੰਥ ਸ਼ਬਦ ਉੱਪਰ ਭਰੋਸਾ ਜ਼ਿਆਦਾ ਹੋਣ ਕਰਕੇ ਇਹਨਾਂ ਗ੍ਰੰਥਾਂ ਵਿਚਲੀਆਂ ਸਾਡੇ ਗੁਰੂ ਸਾਹਿਬਾਨਾਂ ਦੇ ਨਾਂ ਨਾਲ ਜੋੜੀਆਂ ਝੂਠੀਆਂ ਕਹਾਣੀਆਂ ਨੂੰ ਸੱਚ ਕਰਕੇ ਮੰਨ ਲਿਆ। ਉਦਾਹਰਨ ਦੇ ਤੌਰ 'ਤੇ ਨੰਬਰ 1, ਜਦ ਇੱਕ ਵਾਰ ਭਾਈ ਮਰਦਾਨਾ ਜੀ ਨੇ ਜਦ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਗੁਰੂ ਜੀ, ਮੈਨੂੰ ਭੁੱਖ ਬਹੁਤ ਲੱਗੀ ਹੈ, ਤਾਂ ਗੁਰੂ ਸਾਹਿਬ ਨੇ ਆਪਣੇ ਸਾਹਮਣੇ ਲੱਗੀ ਕਿੱਕਰ ਦੇ ਦਰਖਤ ਦੇ ਡਾਹਣੇ ਨੂੰ ਹਿਲਾਉਣ ਵਾਸਤੇ ਕਿਹਾ। ਜਿਉਂ ਹੀ ਭਾਈ ਮਰਦਾਨੇ ਨੇ ਕਿੱਕਰ ਦੇ ਡਾਹਣੇ ਨੂੰ ਫੜ ਕੇ ਹਿਲਾਉਣਿਆ ਤਾਂ ਉੱਪਰੋਂ ਲੱਡੂ, ਜਲੇਬੀਆਂ, ਬਰਫੀ ਅਤੇ ਪੇੜੇ ਡਿੱਗ ਡਿੱਗ ਕੇ ਢੇਰ ਲੱਗ ਗਿਆ, ਜਿਸ ਨੂੰ ਸਾਰਿਆਂ ਨੇ ਖਾ ਕੇ ਆਪਣੀ ਭੁੱਖ ਮਿਟਾਈ। ਅਗਲਾ ਚਮਤਕਾਰ, ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਸੇ ਸ਼ਰਧਾਲੂ ਨੇ ਆ ਕੇ ਇੱਕ ਪਾਰਸ ਭੇਟ ਕਰ ਦਿੱਤਾ ਤਾਂ ਕਿ ਗੁਰੂ ਸਾਹਿਬ ਇਸ ਨੂੰ ਲੋਹੇ ਨਾਲ ਸਪਰਸ਼ ਕਰਕੇ ਸੋਨਾ ਬਣਾ ਸਕਣ ਤੇ ਆਪਣੀਆਂ ਲੋੜਾਂ ਪੂਰੀਆਂ ਕਰ ਸਕਣ। ਪਰ ਗੁਰੂ ਸਾਹਿਬ ਨੇ ਉਸ ਪਾਰਸ ਨੂੰ ਉਸ ਸ਼ਰਧਾਲੂ ਕੋਲੋਂ ਫੜ ਕੇ ਦੂਰ ਪਾਣੀ ਵਿੱਚ ਸੁੱਟ ਦਿੱਤਾ। ਇਹ ਦੇਖ ਕੇ ਉਹ ਸ਼ਰਧਾਲੂ ਕੁਝ ਨਿਰਾਸ਼ ਹੋ ਗਿਆ। ਕੁਝ ਮਿੰਟਾਂ ਬਾਅਦ ਗੁਰੂ ਜੀ ਨੇੜੇ ਹੀ ਪਿਸ਼ਾਬ ਕਰਨ ਬੈਠ ਗਏ ਅਤੇ ਹੱਥ ਸਾਫ਼ ਕਰਨ ਵਾਸਤੇ ਉਸ ਸ਼ਰਧਾਲੂ ਤੋਂ ਪਾਣੀ ਮੰਗਵਾਇਆ।
ਗੁਰੂ ਸਾਹਿਬ ਦਾ ਕਹਿਣਾ ਮੰਨ ਕੇ ਉਹ ਸ਼ਰਧਾਲੂ ਪਾਣੀ ਲੈ ਕੇ ਆਇਆ, ਪਰ ਕੀ ਦੇਖਦਾ ਹੈ ਕਿ ਗੁਰੂ ਸਾਹਿਬ ਦੇ ਪਿਸ਼ਾਬ ਨਾਲ ਜਿੰਨੀ ਧਰਤੀ ਗਿੱਲੀ ਹੋਈ ਸੀ, ਉਹ ਸਾਰੀ ਦੀ ਸਾਰੀ ਧਰਤੀ ਸੋਨੇ ਵਿੱਚ ਬਦਲ ਗਈ। ਅਗਲਾ ਚਮਤਕਾਰ, ਕਹਿੰਦੇ ਬਠਿੰਡੇ ਕਿਲ੍ਹੇ ਵਿੱਚ ਜਦ ਦਸਵੇਂ ਪਾਤਸ਼ਾਹ ਜੀ ਆਏ ਤਾਂ ਕੁਝ ਲੋਕਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਸਾਡੇ ਪਿੰਡਾਂ ਵਿੱਚ ਇੱਕ ਦਿਓ ਰਹਿੰਦਾ ਹੈ, ਜਿਸ ਨੇ ਸਾਡੇ ਨੱਕ ਵਿੱਚ ਦਮ ਕਰ ਰੱਖਿਆ ਤੇ ਸਾਨੂੰ ਬਹੁਤ ਤੰਗ ਕਰਦਾ ਹੈ। ਲੋਕਾਂ ਦੀ ਬੇਨਤੀ ਨੂੰ ਸੁਣਦੇ ਹੋਏ ਗੁਰੂ ਸਾਹਿਬ ਨੇ ਆਪਣੇ ਕੁਝ ਸਿੰਘ ਉਸ ਦਿਓ ਨੂੰ ਕਾਬੂ ਕਰਨ ਵਾਸਤੇ ਭੇਜੇ। ਉਹ ਦਿਓ ਕਿਸੇ ਪਿੰਡ ਦੇ ਛੱਪੜ ਉੱਪਰ ਝੋਟੇ ਦੇ ਰੂਪ ਵਿੱਚ ਖੜ੍ਹਾ ਸੀ। ਜਦ ਗੁਰੂ ਸਾਹਿਬ ਦੇ ਸਿੰਘ ਨੇੜੇ ਗਏ ਤਾਂ ਉਹ ਝੋਟੇ ਦੇ ਰੂਪ ਵਿੱਚ ਜੋ ਦਿਓ ਸੀ, ਬੱਕਰੀ ਬਣ ਕੇ ਕਹਿੰਦੇ ਸਿੰਘਾਂ ਦੇ ਅੱਗੇ ਲੱਗ ਗਿਆ। ਅਤੇ ਜਦ ਉਹ ਝੋਟਾ ਕਿਲ੍ਹੇ ਵਿੱਚ ਗੁਰੂ ਸਾਹਿਬ ਕੋਲ ਆਇਆ ਤਾਂ ਗੁਰੂ ਸਾਹਿਬ ਦੇ ਕਹਿਣ 'ਤੇ ਇੱਕ ਸਿੰਘ ਨੇ ਉਸ ਝੋਟੇ ਦੀ ਗਰਦਨ ਨੂੰ ਤਲਵਾਰ ਦੇ ਇੱਕੋ ਵਾਰ ਨਾਲ ਧੜ ਨਾਲੋਂ ਅਲੱਗ ਕਰ ਦਿੱਤਾ। ਉਸ ਝੋਟੇ ਵਿੱਚੋਂ ਜੋ ਆਤਮਾ ਪ੍ਰਗਟ ਹੋਈ, ਉਸ ਆਤਮਾ ਨੇ ਗੁਰੂ ਸਾਹਿਬ ਨੂੰ ਆਪਣੇ ਪਿਛਲੇ ਜਨਮ ਦੀ ਸਾਰੀ ਕਹਾਣੀ ਸੁਣਾ ਦਿੱਤੀ। ਅਗਲਾ ਚਮਤਕਾਰ, ਗੋਇੰਦਵਾਲ ਵਿਖੇ ਇੱਕ ਔਰਤ ਦਾ ਬੱਚਾ ਮਰ ਗਿਆ ਅਤੇ ਉਹ ਮਰੇ ਹੋਏ ਬੱਚੇ ਨੂੰ ਗੁਰੂ ਅਮਰਦਾਸ ਜੀ ਕੋਲ ਲੈ ਆਈ। ਅਤੇ ਰੋ ਰੋ ਕੇ ਬੇਨਤੀ ਕੀਤੀ ਕਿ ਇਸ ਨੂੰ ਤੇਈਆ ਤਾਪ ਚੜ੍ਹਿਆ ਸੀ, ਜਿਸ ਕਰਕੇ ਮੇਰਾ ਬੱਚਾ ਮਰ ਗਿਆ ਹੈ, ਇਸ ਨੂੰ ਜਿਉਂਦਾ ਕਰ ਦਿਓ। ਗੁਰੂ ਜੀ ਨੇ ਉਸ ਬੱਚੇ ਨੂੰ ਆਪਣੇ ਪੈਰ ਦਾ ਅੰਗੂਠਾ ਛੁਆਇਆ, ਜਿਸ ਨਾਲ ਬੱਚਾ ਜਿਉਂਦਾ ਹੋ ਗਿਆ। ਗੁਰੂ ਜੀ ਨੇ ਉਸ ਤੇਈਏ ਤਾਪ ਨੂੰ ਇੱਕ ਬੱਚੇ ਦੇ ਰੂਪ ਵਿੱਚ ਬਦਲ ਕੇ ਉਸ ਨੂੰ ਪਿੰਜਰੇ ਵਿੱਚ ਕੈਦ ਕਰ ਲਿਆ। ਅਗਲਾ ਚਮਤਕਾਰ, ਮੱਖਣ ਸ਼ਾਹ ਦੇ ਡੁੱਬਦੇ ਹੋਏ ਜਹਾਜ਼ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਮੋਢਾ ਲਾ ਕੇ ਜਹਾਜ਼ ਨੂੰ ਡੁੱਬਣ ਤੋਂ ਬਚਾ ਲਿਆ ਤੇ ਪੱਤਣ 'ਤੇ ਲਾ ਦਿੱਤਾ। ਇਸ ਚਮਤਕਾਰ ਨੂੰ ਸਾਡੀਆਂ ਇਤਿਹਾਸ ਦੀਆਂ ਕਿਤਾਬਾਂ ਵਿੱਚ ਵੀ, ਸਾਡੇ ਸਕੂਲਾਂ ਦੇ ਸਿਲੇਬਸ ਵਿੱਚ ਪੜ੍ਹਾਇਆ ਜਾਂਦਾ ਹੈ। ਅਗਲਾ ਚਮਤਕਾਰ, ਸ੍ਰੀ ਗੁਰੂ ਨਾਨਕ ਦੇਵ ਜੀ ਜਦ 1539 ਈਸਵੀ ਨੂੰ ਜੋਤੀ ਜੋਤ ਸਮਾ ਗਏ ਤਾਂ ਉਹਨਾਂ ਦੀ ਡੈੱਡ ਬੋਡੀ ਨੂੰ ਚਿੱਟੀ ਚਾਦਰ ਨਾਲ ਉਹਨਾਂ ਦੇ ਭਗਤਾਂ ਨੇ ਢੱਕ ਦਿੱਤਾ। ਕਹਿੰਦੇ ਉੱਪਰੋਂ ਸੱਚਖੰਡ ਵਿੱਚੋਂ ਕੋਈ ਜਹਾਜ਼ ਵਰਗੀ ਚੀਜ਼ ਆਈ। ਗੁਰੂ ਸਾਹਿਬ ਉਸ ਵਿੱਚ ਬੈਠ ਕੇ ਸੱਚਖੰਡ ਨੂੰ ਚਲੇ ਗਏ। ਜਦ ਚਾਦਰ ਨੂੰ ਚੁੱਕ ਕੇ ਦੇਖਿਆ ਗਿਆ ਤਾਂ ਚਾਦਰ ਥੱਲੇ ਕੁਝ ਵੀ ਨਹੀਂ ਸੀ। ਦੋਸਤੋ, ਇਸ ਤਰ੍ਹਾਂ ਦੇ ਚਮਤਕਾਰਾਂ ਨੂੰ ਜਿਸ ਦਾ ਕੋਈ ਸਿਰ ਪੈਰ ਨਹੀਂ ਹੈ ਤੇ ਜਿਸ ਨੂੰ ਗੁਰਬਾਣੀ ਵੀ ਨਹੀਂ ਮੰਨਦੀ, ਇਹਨਾਂ ਗੱਲਾਂ ਨੂੰ ਸਾਡੇ ਗੁਰੂ ਸਾਹਿਬਾਨਾਂ ਨਾਲ ਜੋੜ ਕੇ ਸਾਡੇ ਗੁਰੂਆਂ ਨੂੰ ਚਮਤਕਾਰੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਸਾਡੇ ਗੁਰੂ ਸਾਹਿਬਾਨਾਂ ਦੀ ਬਾਣੀ ਨਾ ਕਿਸੇ ਅਡੰਬਰ ਵਿੱਚ ਅਤੇ ਨਾ ਕਿਸੇ ਚਮਤਕਾਰ ਵਿੱਚ ਵਿਸ਼ਵਾਸ ਕਰਦੀ ਹੈ। ਸਾਡੇ ਸਾਰੇ ਦੇ ਸਾਰੇ ਗੁਰੂ ਸਾਹਿਬਾਨ ਬਹੁਤ ਹੀ ਵਧੀਆ ਇਨਸਾਨ ਸਨ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਨੂੰ ਪ੍ਰੈਕਟੀਕਲ ਤੌਰ 'ਤੇ ਜਿਉਂ ਕੇ ਬਤੀਤ ਕੀਤਾ ਹੈ। ਉਹਨਾਂ ਨੇ ਆਪਣੇ ਸਰੀਰਾਂ ਉੱਪਰ ਜ਼ਾਲਮਾਂ ਵੱਲੋਂ ਬਹੁਤ ਸਾਰੇ ਤਸੀਹੇ ਝੱਲ ਲਏ, ਪਰ ਆਪਣੇ ਮਿਸ਼ਨ ਤੋਂ ਨਹੀਂ ਡੋਲੇ। ਪਰ ਅਫਸੋਸ ਕਿ ਸਾਡੇ ਸਿੱਖਾਂ ਵਿੱਚੋਂ ਹੀ ਕੁਝ ਲੋਕ ਚੰਦ ਪੈਸਿਆਂ ਦੇ ਲਾਲਚ ਵਿੱਚ ਆ ਕੇ ਵਿਕ ਗਏ ਤੇ ਉਹਨਾਂ ਸਿੱਖੀ ਦੇ ਗੱਦਾਰ ਲੋਕਾਂ ਨੇ ਆਪਣੀਆਂ ਲਿਖਤਾਂ ਵਿੱਚ ਸਾਡੇ ਸਾਰੇ ਹੀ ਗੁਰੂਆਂ ਦੀ ਤੋਹੀਨ ਕੀਤੀ ਹੈ, ਉਹਨਾਂ ਨੂੰ ਚਮਤਕਾਰੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਉਹਨਾਂ ਦੀ ਇੱਜ਼ਤ ਨੂੰ ਕਲੰਕਿਤ ਕੀਤਾ ਹੈ। ਲੋੜ ਹੈ ਸਾਡੇ ਸਿੱਖਾਂ ਨੂੰ ਜਾਗਣ ਦੀ, ਜੋ ਬਹੁਤ ਹੀ ਗੂੜ੍ਹੀ ਨੀਂਦ ਸੁੱਤੇ ਪਏ ਹਨ। ਇਹ ਲੋਕ ਸਿੱਖੀ ਦੇ ਗੱਦਾਰਾਂ ਦਾ ਵਿਰੋਧ ਕਰਨ ਦੀ ਬਜਾਏ ਜਿਹੜਾ ਆਦਮੀ ਸੱਚਾਈ ਨੂੰ ਸਾਹਮਣੇ ਲਿਆਉਂਦਾ ਹੈ, ਉਸ ਨੂੰ ਹੀ ਇਹ ਲੋਕ ਮਾਰਨ ਤੱਕ ਜਾਂਦੇ ਹਨ। ਪਰਮਾਤਮਾ ਇਹਨਾਂ ਲੋਕਾਂ ਦੀ ਬੁੱਧੀ ਦਾ ਵਿਕਾਸ ਕਰੇ ਤਾਂ ਕਿ ਇਹਨਾਂ ਨੂੰ ਸੱਚ ਅਤੇ ਝੂਠ ਦਾ ਪਤਾ ਲੱਗ ਸਕੇ। ਸੋ ਜੇਕਰ ਆਪ ਜੀ ਨੂੰ ਮੇਰੇ ਇਹ ਵਿਚਾਰ ਚੰਗੇ ਲੱਗਣ ਤਾਂ ਵੀਡੀਓ ਨੂੰ subscribe, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।